ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹ ਵੀਡੀਓ ਬਣਾ ਰਿਹਾ ਫਿਲਮ ਭਗਵਾਨ ਭਰੋਸੇ ਦੇ ਬਾਰੇ, ਜਿਹੜੇ ਮੇਰੇ ਬਹੁਤ ਵਧੀਆ ਦੋਸਤ ਸ਼ਿਲਾਦਿੱਤਿਆ ਉਹਨਾਂ ਨੇ ਡਾਇਰੈਕਟ ਕੀਤੀ ਹੈ ਤੇ 13 ਅਕਤੂਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਥੀਏਟਰਸ ਦੇ ਵਿੱਚ। ਇੱਕ ਬਹੁਤ ਹੀ ਸੋਹਣੀ ਫਿਲਮ ਹੈ ਜਿਹਦੇ ਵਿੱਚ ਦੋ ਬੱਚੇ ਧਰਮ ਨੂੰ, ਸੁਸਾਇਟੀ ਨੂੰ ਆਪਣੀਆਂ ਨਜ਼ਰਾਂ ਨਾਲ ਦੇਖਦੇ ਆ। ਬਹੁਤ ਥੋੜ੍ਹੀਆਂ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਮੈਸੇਜ ਵੀ ਹੁੰਦਾ, ਜਿਹੜੀਆਂ ਥਾਟ ਪ੍ਰੋਵੋਕਿੰਗ ਵੀ ਹੁੰਦੀਆਂ। ਇਹ ਫਿਲਮ ਉਹਨਾਂ ਦੇ ਵਿੱਚੋਂ ਇੱਕ ਹੈ।
ਇੰਡੀਅਨ ਫਿਲਮ ਇੰਡਸਟਰੀ ਇਸ ਤੋਂ ਅੱਗੇ ਜਾ ਕੇ ਬਹੁਤ ਕੁਝ ਵੱਖਰਾ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰ ਰਹੀ ਹੈ ਤੇ ਬਹੁਤ ਸੋਹਣੇ ਸੁਨੇਹੇ ਫਿਲਮਾਂ ਰਾਹੀਂ ਦਰਸ਼ਕਾਂ ਨੂੰ ਮਿਲ ਰਿਹਾ ਹੈ, ਜੋ ਨਾ ਸਿਰਫ ਦਰਸ਼ਕਾਂ ਨੂੰ ਮਨੋਰੰਜਨ ਦੇ ਲਈ ਖੁਸ਼ ਕਰਦਾ ਹੈ, ਬਲਕਿ ਉਹਨਾਂ ਨੂੰ ਇੱਕ ਇੰਪੋਰਟੈਂਟ ਸੰਦੇਸ਼ ਵੀ ਉਹਨਾਂ ਤੱਕ ਪਹੁੰਚਾਉਂਦਾ ਹੈ। ਇਸ ਦੇ ਵਿੱਚ ਇੱਕ ਫਿਲਮ ਦੀ ਅਨਾਉਂਸਮੈਂਟ ਹੋਈ, ਭਗਵਾਨ ਭਰੋਸੇ। ਇਸ ਸਿਰਲੇਖ ਹੇਠਾਂ ਜੋ ਫਿਲਮ ਅਨਾਉਂਸ ਕੀਤੀ ਗਈ, ਜਿਸ ਦੇ ਅਧਿਕਾਰ ਹੁਣ ਕੈਨੇਡਾ ਸਥਿਤ ਰਿਦਮ ਵੌਇਸ ਐਂਟਰਟੇਨਮੈਂਟ ਦੁਆਰਾ ਸੁਰੱਖਿਅਤ ਕੀਤੇ ਗਏ ਹਨ, ਜਿਸ ਦਾ ਸਮਰਥਨ ਅਮਰਿੰਦਰ ਗਿੱਲ ਅਤੇ ਕਾਰਜ ਗਿੱਲ ਦੁਆਰਾ ਕੀਤਾ ਗਿਆ। ਅਮਰਿੰਦਰ ਗਿੱਲ ਨੇ ਹਾਲ ਹੀ ਵਿੱਚ ਇੱਕ ਵੀਡੀਓ ਸਾਂਝਾ ਕਰਦੇ ਹੋਏ ਇਸ ਦੇ ਵਿੱਚ ਉਸ ਬਾਰੇ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਕਿਹਾ ਕਿ ਇਹ 13 ਤਰੀਕ ਨੂੰ ਰਿਲੀਜ਼ ਹੋਣ ਵਾਲੀ ਐਸੀ ਫਿਲਮ ਹੈ ਜਿਸ ਦੇ ਵਿੱਚ ਬਹੁਤ ਸੋਹਣਾ ਸੁਨੇਹਾ ਸਾਰਿਆਂ ਨੂੰ ਜ਼ਰੂਰ ਮਿਲੇਗਾ। ਉਹਨਾਂ ਨੇ ਇਹ ਕਿਹਾ ਕਿ ਇਹ ਦੋ ਐਸੇ ਬੱਚਿਆਂ ਦੀ ਕਹਾਣੀ ਹੈ ਜੋ ਧਰਮ ਦੇ ਵਿੱਚ ਤੇ ਦੁਨੀਆ ਨੂੰ ਆਪੋ ਆਪਣੇ ਨਜ਼ਰੀਏ ਦੇ ਨਾਲ ਦੇਖਦੇ ਹੈ। ਇਹ ਫਿਲਮ 13 ਅਕਤੂਬਰ 2023 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਉਹਨਾਂ ਨੇ ਫਿਲਮ ਬਾਰੇ ਜਾਣਕਾਰੀ ਸਾਂਝੀ ਕੀਤੀ, ਜਿਸ ਤੋਂ ਪਤਾ ਲੱਗਦਾ ਹੈ ਕਿ ਫਿਲਮ ਦੇ ਵਿੱਚ ਦੋ ਛੋਟੇ ਬੱਚਿਆਂ ਦੇ ਫਿਲਮ ਆਲੇ ਦੁਆਲੇ ਘੁੰਮਦੀ ਹੈ, ਜੋ ਧਰਮ ਅਤੇ ਸਮਾਜ ਨੂੰ ਆਪਣੇ ਵੱਖਰੇ ਵੱਖਰੇ ਨਜ਼ਰੀਏ ਤੋਂ ਖੋਜਦੇ ਹਨ। ਭਗਵਾਨ ਭਰੋਸੇ ਇੱਕ ਸੋਚ ਨੂੰ ਉਕਸਾਉਣ ਵਾਲੀ ਫਿਲਮ ਹੈ ਅਤੇ ਯਕੀਨਨ ਅਮਰਿੰਦਰ ਗਿੱਲ ਦੁਆਰਾ ਭਰੋਸਾ ਦਿਵਾਇਆ ਗਿਆ ਹੈ ਕਿ ਮਨੋਰੰਜਨ ਦੇ ਨਾਲ ਨਾਲ ਇਸ ਫਿਲਮ ਤੋਂ ਇੱਕ ਸੋਹਣਾ ਸੁਨੇਹਾ ਵੀ ਮਿਲੇਗਾ। ਅਮਰਿੰਦਰ ਗਿੱਲ ਨੇ ਇਹ ਵੀ ਕਿਹਾ ਹੈ ਕਿ ਉਹ ਬਹੁਤ ਖੁਸ਼ ਹੈ ਕਿ ਰਿਦਮ ਵੌਇਸ ਐਂਟਰਟੇਨਮੈਂਟ ਇੱਕ ਅਜਿਹੀ ਮਹਾਨ ਪਰਿਵਾਰਕ ਅਤੇ ਦਿਲਚਸਪ ਕਹਾਣੀ ਦੇ ਨਾਲ ਜੁੜੀ ਹੈ, ਜੋ ਕਿ 13 ਅਕਤੂਬਰ 2023 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਫਿਲਮ ਆਲੋਚਕ ਤਰਨ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਹੈ। ਫਿਲਮ ਭਗਵਾਨ ਭਰੋਸੇ Bharat, America, Canada, Australia, UK ਦੇ ਵਿੱਚ 13 ਤਰੀਕ ਨੂੰ ਰਿਲੀਜ਼ ਹੋਏਗੀ। ਫਿਲਮ ਦੇ ਵਿੱਚ ਮੁਨੀਸ਼ ਚੱਢਾ, ਸਤਿੰਦਰ ਸੋਨੀ, ਸਪਰਸ਼ ਸੁਮਨ, ਵਿਨੇ ਪਾਠਕ ਅਤੇ ਹੋਰ ਬਹੁਤ ਸਾਰੇ ਕਲਾਕਾਰ ਤੁਹਾਨੂੰ ਨਜ਼ਰ ਆਉਣਗੇ। ਤੁਹਾਡੀ ਜੋ ਵੀ ਰਾਏ ਹੈ ਇਸ ਫਿਲਮ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹ ਵੀਡੀਓ ਬਣਾ ਰਿਹਾ ਫਿਲਮ ਭਗਵਾਨ ਭਰੋਸੇ ਦੇ ਬਾਰੇ, ਜਿਹੜੇ ਮੇਰੇ ਬਹੁਤ ਵਧੀਆ ਦੋਸਤ ਸ਼ਿਲਾਦਿੱਤਿਆ ਉਹਨਾਂ ਨੇ ਡਾਇਰੈਕਟ ਕੀਤੀ ਹੈ ਤੇ 13 ਅਕਤੂਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਥੀਏਟਰਸ ਦੇ ਵਿੱਚ। ਇੱਕ ਬਹੁਤ ਹੀ ਸੋਹਣੀ ਫਿਲਮ ਹੈ ਜਿਹਦੇ ਵਿੱਚ ਦੋ ਬੱਚੇ ਧਰਮ ਨੂੰ, ਸੁਸਾਇਟੀ ਨੂੰ ਆਪਣੀਆਂ ਨਜ਼ਰਾਂ ਨਾਲ ਦੇਖਦੇ ਆ। ਬਹੁਤ ਥੋੜ੍ਹੀਆਂ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਮੈਸੇਜ ਵੀ ਹੁੰਦਾ, ਜਿਹੜੀਆਂ ਥਾਟ ਪ੍ਰੋਵੋਕਿੰਗ ਵੀ ਹੁੰਦੀਆਂ। ਇਹ ਫਿਲਮ ਉਹਨਾਂ ਦੇ ਵਿੱਚੋਂ ਇੱਕ ਹੈ ਤੇ ਅਸੀਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਹਾਂ ਕਿ ਅਸੀਂ ਰਿਦਮ ਵਾਇਸ ਦੀ ਪੂਰੀ ਟੀਮ ਇਸ ਫਿਲਮ ਦੇ ਨਾਲ ਐਸੋਸੀਏਟਡ ਹੈ। ਅਸੀਂ ਇਹ ਫਿਲਮ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ 13 ਅਕਤੂਬਰ ਨੂੰ ਥੀਏਟਰਸ ਦੇ ਵਿੱਚ ਤੇ ਤੁਸੀਂ ਇਹ ਫਿਲਮ ਜ਼ਰੂਰ ਦੇਖਿਓ ਤੇ ਦੱਸਿਓ ਕਿਵੇਂ ਦੀ ਲੱਗੀ ਹੈ। ਅਸੀਂ ਇਸੇ ਤਰ੍ਹਾਂ ਕੋਸ਼ਿਸ਼ ਕਰਦੇ ਰਵਾਂਗੇ ਕਿ family oriented cinema, thought provoking cinema ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ।